ਲੈ ਮੈਂ ਤੇ ਹੈਰਾਨ ਹੁੰਨਾ ਕਿ ਸਾਡੇ ਬੱਚਿਆਂ ਨੂੰ ਇਹ ਤੇ ਪਤਾ ਹੈ ਕਿ ਸੱਸੀ ਜਿਹੜੀ ਹੈ ਤਪਦੇ ਹੋਏ ਰੇਗਿਸਤਾਨ ਵਿੱਚ ਸੜ ਕੇ ਮਰ ਗਈ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਗੁਰੂ ਅਰਜਨ ਸਾਹਿਬ ਦੇ ਸੀਸ ਤੇ ਵੀ ਗਰਮ ਰੇਤਾ ਪਾਈ ਗਈ ਸੀ। ਉਹਦੀਆਂ ਕਹਾਣੀਆਂ ਤੇ ਸੁਣਾ ਦਿੱਤੀਆਂ ਗਈਆਂ, ਪਰ ਇੱਧਰ ਗੀਤ ਨਾ ਲਿਖਿਆ ਗਿਆ। ਉਹਦੀ ਉਹਦੀਆਂ ਚੀਕਾਂ ਤੇ ਇਹਨਾਂ ਨੂੰ ਸੁਣ ਗਈਆਂ, ਕਲਮ ਬੰਦ ਵੀ ਕਰ ਦਿੱਤੀਆਂ ਗਈਆਂ, ਪਰ ਛੋਟਾ ਘੱਲੂਘਾਰਾ ਪੜ੍ਹ ਕੇ ਵੇਖੋ ਜਿਹੜਾ ਗਰਮੀਆਂ ਦੇ ਦਿਨਾਂ ਦੇ ਵਿੱਚ ਹੋਇਆ ਸੀ ਤੇ ਸਿੱਖਾਂ ਦੇ ਪੈਰਾਂ ਵਿੱਚ ਛਾਲੇ ਪੈ ਗਏ। ਕਈ ਬਜ਼ੁਰਗ, ਕਈ ਮਾਈਆਂ, ਕਈ ਵੱਡੇ ਉਹਨਾਂ ਛਾਲਿਆਂ ਕਾਰਨ ਭੱਜ ਨਾ ਸਕੇ, ਦੁਸ਼ਮਣਾਂ ਨੇ ਗੋਲੀਆਂ ਮਾਰ-ਮਾਰ ਕੇ ਪਿੱਠਾਂ 'ਚ ਮਾਰ ਦਿੱਤੇ। ਸੋਚੋ ਜਰਾ, ਆਪਣੇ ਦਿਮਾਗ ਨੂੰ ਖੋਲੋ। ਇਹ ਤੇ ਪਤਾ ਹੈ ਕਿ ਮਹੀਵਾਲ ਨੇ ਆਪਣੇ ਪੱਟ ਦਾ ਮਾਸ ਕੱਢ ਕੇ ਸੋਹਣੀ ਨੂੰ ਖਵਾ ਦਿੱਤਾ। ਗੀਤ ਵੀ ਲਿਖੇ ਗਏ। ਕਿੰਨੇ ਕੁ ਗੀਤ ਲਿਖੇ ਗਏ ਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੇ ਬੱਚੇ ਦਾ ਜਿੰਦਾ ਦਾ ਕਲੇਜਾ ਕੱਢ ਕੇ ਮੂੰਹ 'ਚ ਪਵਾਇਆ ਸੀ। ਕਿੰਨੇ ਕੁ ਗੀਤ ਲਿਖੇ ਗਏ ਨੇ ਜਮੂਰਾਂ ਨਾਲ ਮਾਸ ਨੋਚਿਆ ਗਿਆ। ਉਹਦਾ ਦਰਦ ਸਾਨੂੰ ਬੜਾ ਆਇਆ, ਇੱਧਰ ਨਹੀਂ ਆਇਆ। ਗਾਣੇ ਇੱਥੋਂ ਤੱਕ ਗਾ ਦਿੱਤੇ ਗਏ ਕਿ ਜੀ ਕੱਚੇ ਘੜੇ ਤੇ ਤੈਰਦੀ ਸੀ ਡੁੱਬ ਗਈ। ਉਹ ਤੈਨੂੰ ਸਰਸਾ ਨਦੀ ਨਾ ਯਾਦ ਆਈ? ਉਹ ਤੈਨੂੰ ਰਾਵੀ ਦਰਿਆ ਨਾ ਯਾਦ ਆਇਆ ਜਿਹਦੇ ਵਿੱਚ ਤੇਰੇ ਗੁਰੂ ਦੀ ਲਾਸ਼ ਨੂੰ ਰੋੜ ਦਿੱਤਾ ਗਿਆ? ਤੂੰ ਉਹਦੇ ਤੇ ਆਪਣੀ ਕਲਮ ਚਲਾਉਂਦਾ, ਸਾਹਿਤ ਦਾ ਮਿਆਰ ਉੱਚਾ ਕਰਦਾ। ਤੈਨੂੰ ਇੱਕ ਬਦ ਚਲਨ ਔਰਤ ਯਾਦ ਆਈ ਜਿਹੜੇ ਆਪਣੇ ਮਾਂ-ਬਾਪ ਨੂੰ ਬਿਨਾਂ ਦੱਸਿਆਂ ਕਿਸੇ ਨੂੰ ਮਿਲਣ ਜਾਂਦੀ ਸੀ। ਇਹਨੇ ਸਾਡਾ ਆਚਰਣ ਨੀਵਾਂ ਡੇਗ ਦਿੱਤਾ। ਅਸੀਂ ਪੰਜਾਬੀ ਸੱਭਿਆਚਾਰ ਨੂੰ ਤੇ ਵਧਾ ਦਿੱਤਾ, ਸਿੱਖ ਸੱਭਿਆਚਾਰ ਦੀ ਗੱਲ ਨਹੀਂ ਕੀਤੀ। ਇਸੇ ਕਰਕੇ ਮਿਆਰ ਸਾਡਾ ਬੜਾ ਨੀਵਾਂ ਚਲਾ ਗਿਆ। ਇੰਨਾ ਨੀਵਾਂ ਚਲਾ ਗਿਆ ਕਿ ਜਿਨ੍ਹਾਂ ਕੇਸਾਂ ਬਾਰੇ ਸਿੱਖ ਕਿਸੇ ਦੀ ਗੱਲ ਨਹੀਂ ਸੀ ਬਰਦਾਸ਼ਤ ਕਰਦੇ, ਘਟਨਾ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ। ਚੌਧਰੀ ਹਰਭਗਤ ਨਰੰਜਣੀਆਂ ਇਹ ਕਹਿੰਦਾ ਸੀ ਕਿ ਸਿੱਖਾਂ ਦੇ ਸਿਰਾਂ ਕੇਸ ਵੱਢ ਕੇ ਦੇ ਜਾਓ, ਰੱਸੀਆਂ ਬਣਾ ਕੇ ਘੋੜੀਆਂ ਬੰਨ੍ਹ ਲਵਾਂਗਾ। ਸਿੱਖਾਂ ਨੇ ਮਾਰ ਘੱਤਿਆ। ਪਰ ਅੱਜ ਇਹਨਾਂ ਕੇਸਾਂ ਬਾਰੇ ਕੀ ਕਿਹਾ ਜਾ ਰਿਹਾ? ਪੰਜਾਬੀ ਸੱਭਿਆਚਾਰ ਵਾਲੇ ਕੀ ਕਹਿ ਰਹੇ ਨੇ? ਨਾਗ ਸਾਂਭ ਲੈ ਜ਼ੁਲਫਾਂ ਦੇ। ਕਿਸੇ ਦੀ ਜ਼ਮੀਰ ਨਹੀਂ ਜਾਗੀ। ਉਹ ਗਲ 'ਚ ਵੱਡਾ ਸਾਰਾ ਖੰਡਾ ਪਾਈ ਗੁਰਦੁਆਰਿਆਂ ਦੀਆਂ ਸਟੇਜਾਂ ਤੇ ਵੀ ਗਾਈ ਜਾਂਦਾ ਹੈ, ਹੋਰ ਵੀ ਸਾਰੇ ਕੰਮ ਕਰੀ ਜਾਂਦਾ ਹੈ। ਤਾਂ ਇਹ ਫਰਕ ਕਰਕੇ ਸਾਨੂੰ ਚੱਲਣਾ ਪਵੇਗਾ। ਸਾਨੂੰ ਸਾਡੇ ਸੱਭਿਆਚਾਰ ਨੂੰ ਸਿੱਖ ਸੱਭਿਆਚਾਰ ਦਾ ਨਾਮ ਦੇਣਾ ਪਵੇਗਾ ਤੇ ਉਹਦੇ ਵਿੱਚ ਜੋ ਵੀ ਪੇਸ਼ ਕੀਤਾ ਜਾਵੇਗਾ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਰਖ ਦੀ ਕਸਵੱਟੀ ਤੇ ਹੋਵੇਗਾ ਤੇ ਸਾਡੀ ਜ਼ਿੰਦਗੀ ਦੇ ਮਿਆਰ ਨੂੰ ਉੱਚਾ ਚੁੱਕੇਗਾ, ਨਾ ਕਿ ਨੀਵਾਂ। ਜਿਵੇਂ ਹੁਣੇ ਅਸਾਂ ਨੇ ਗੱਲ ਕੀਤੀ, ਹੋਰਾਂ ਲਈ ਦਿੰਦੇ ਜਾਂਦਾ ਵਾਰ, ਉਹ ਸਿੰਘ ਸਰਦਾਰ ਹੁੰਦੇ ਨੇ। ਸੋ ਆਓ ਇਵੇਂ ਹੀ ਅੱਗੇ ਤੁਲਨਾ ਤੁਹਾਡੇ ਨਾਲ ਮੈਂ ਕਰਦਾ ਜਾਵਾਂਗਾ। ਕੁਝ ਗੀਤ ਜਿਹੜੇ ਨੇ ਤੁਹਾਡੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਅਸਾਂ ਨੇ ਕੁਝ ਐਸੇ ਪਹਿਲੂ ਉਭਾਰੇ ਨੇ ਜਿਨ੍ਹਾਂ ਪਹਿਲੂਆਂ ਦੀ ਗੱਲ ਇਹ ਪੰਜਾਬੀ ਸੱਭਿਆਚਾਰ ਵਾਲੇ ਨਹੀਂ ਕਰਦੇ। ਅਸੀਂ ਸ਼ੁਰੂਆਤ ਕਰ ਰਹੇ ਹਾਂ, ਮੇਰੇ ਵੀਰ ਤੁਹਾਡੇ ਸਾਹਮਣੇ ਉਹ ਲੈ ਕੇ ਆ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰਾਂ ਲਈ ਦਿੰਦੇ ਜਾਨਾਂ ਵਾਰ, ਉਹ ਸਿੰਘ ਸਰਦਾਰ ਹੁੰਦੇ ਨੇ। ਹੋਰਾਂ ਲਈ ਦਿੰਦੇ ਜਾਨਾਂ ਵਾਰ, ਉਹ ਸਿੰਘ ਸਰਦਾਰ ਹੁੰਦੇ ਨੇ।